ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ ਕਹਾਣੀ। ਪ੍ਰੀਤ ਦੇ ਵਿਆਹ ਤੋਂ 3 ਕੁ ਸਾਲ ਬਾਅਦ ਉਸ ਦੀ ਮੰਮੀ ਦੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨਾਲ ਮੌਤ ਹੋ ਗਈ। ਪ੍ਰੀਤ ਨੂੰ ਹਰ ਵੇਲੇ ਆਪਣੇ ਡੈਡੀ ਦਾ ਫਿਕਰ ਲੱਗਿਆ ਰਹਿੰਦਾ ਕਿ ਪਤਾ ਨਹੀਂ ਮੇਰੀ ਭਾਬੀ ਮੇਰੇ ਡੈਡੀ ਦੀ ਵਧੀਆ ਦੇਖਭਾਲ ਕਰੂਗੀ ਜਾਂ ਨਹੀਂ ਕਰੂਗੀ। ਇਸ ਕਰਕੇ ਉਹ ਆਪਣੇ ਪੇਕੇ ਘਰ 10-15 ਦਿਨਾਂ ਬਾਅਦ ਗੇੜਾ ਮਾਰਦੀ ਹੀ ਰਹਿੰਦੀ ਸੀ। ਅੱਜ ਵੀ ਪ੍ਰੀਤ ਪੇਕੇ ਘਰ ਆਈ ਸੀ। ਹਰਪ੍ਰੀਤ ਨੇ ਉਸ ਦੀ ਭਾਬੀ ਨੇ ਦੁਪਹਿਰ ਦਾ ਖਾਣਾ ਬਣਾਇਆ। ਪ੍ਰੀਤ ਨੂੰ ਬਹੁਤ ਭੁੱਖ ਲੱਗੀ ਹੋਈ ਸੀ ਕਿਉਂਕਿ ਸਵੇਰ ਦੀ ਘਰੋਂ ਤੁਰੀ ਹੋਈ ਸੀ, ਨਾਲੇ ਪਹਿਲਾਂ ਸਵੇਰੇ ਸਵੇਰੇ ਘਰ ਦਾ ਸਾਰਾ ਕੰਮ ਕੀਤਾ, ਛੇਤੀ ਛੇਤੀ ਵਿੱਚ ਕੁਝ ਖਾਧਾ ਵੀ ਨਾ, ਉੱਪਰੋਂ ਦੁਪਹਿਰ ਹੋ ਚੁੱਕੀ ਸੀ। ਹਰਪ੍ਰੀਤ ਨੇ ਆਉਂਦੇ ਹੀ ਪ੍ਰੀਤ ਨੂੰ ਪੁੱਛਿਆ, ਦੀਦੀ ਤੁਸੀਂ ਚਾਹ ਲਓਗੇ ਜਾਂ ਫਿਰ ਪਹਿਲਾਂ ਰੋਟੀ, ਉਸ ਤੋਂ ਬਾਅਦ ਚਾਹ ਲਓਗੇ? ਪ੍ਰੀਤ ਕਹਿੰਦੀ, ਭਾਬੀ ਬਹੁਤ ਭੁੱਖ ਲੱਗੀ ਹੈ, ਛੇਤੀ ਛੇਤੀ ਕੁਝ ਖਾਣ ਨੂੰ ਬਣਾ ਲਓ, ਚਾਹ ਤਾਂ ਬਾਅਦ ਵਿੱਚ ਪੀ ਲਵਾਂਗੇ। ਉਨੀ ਦੇਰ ਨੂੰ ਹਰਪ੍ਰੀਤ ਦਾ ਸਹੁਰਾ ਬਲਦੇਵ ਸਿੰਘ ਘਰ ਆ ਗਿਆ। ਹਰਪ੍ਰੀਤ ਨੇ ਵੀ ਦੁਪਹਿਰ ਟਾਈਮ ਦਾ ਖਾਣਾ ਖਾਣਾ ਸੀ, ਉਸ ਨੂੰ ਵੀ ਬਹੁਤ ਭੁੱਖ ਲੱਗੀ ਹੋਈ ਸੀ। ਹਰਪ੍ਰੀਤ ਨੇ ਸਭ ਲਈ ਲੰਚ ਟਾਈਮ ਦਾ ਖਾਣਾ ਡਾਈਨਿੰਗ ਟੇਬਲ 'ਤੇ ਲਗਾ ਦਿੱਤਾ। ਆਪਣੇ ਸਹੁਰੇ ਤੇ ਨਨਾਣ ਨੂੰ ਵੀ ਖਾਣਾ ਖਾਣ ਲਈ ਆਵਾਜ਼ ਦੇ ਦਿੱਤੀ ਤੇ ਖੁਦ ਵੀ ਖਾਣਾ ਖਾਣ ਲਈ ਬੈਠ ਗਈ। ਉਧਰੋਂ ਹਰਪ੍ਰੀਤ ਦਾ ਸਹੁਰਾ ਤੇ ਨਨਾਣ ਵੀ ਖਾਣਾ ਖਾਣ ਲਈ ਡਾਈਨਿੰਗ ਟੇਬਲ 'ਤੇ ਆ ਗਏ। ਬੈਠੇ ਬੈਠੇ ਹਰਪ੍ਰੀਤ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਹਰਪ੍ਰੀਤ ਨੇ ਹਾਲੇ ਇੱਕ ਬੁਰਕੀ ਹੀ ਮੂੰਹ 'ਚ ਨਹੀਂ ਪਾਈ ਸੀ ਕਿ ਉਸਦੇ ਸਹੁਰੇ ਨੇ ਡਾਈਨਿੰਗ ਟੇਬਲ 'ਤੇ ਸਬਜ਼ੀ ਵਾਲੇ ਡੋਂਗਿਆਂ ਦੇ ਢੱਕਣ ਚੁੱਕ ਕੇ ਸਬਜ਼ੀ ਦੇਖ ਕੇ ਕਿਹਾ, ਮੈਨੂੰ ਭੁੱਖ ਤਾਂ ਬਹੁਤ ਲੱਗੀ ਆ, ਪਰ ਮੈਂ ਇਹ ਸਬਜ਼ੀ ਨਹੀਂ ਖਾਵਾਂਗਾ। ਹਰਪ੍ਰੀਤ, ਤੂੰ ਹੁਣੇ ਮੇਰੇ ਲਈ ਹੋਰ ਸਬਜ਼ੀ ਬਣਾ ਦੇ। ਹਰਪ੍ਰੀਤ ਕਹਿਣ ਲੱਗੀ, ਡੈਡੀ ਜੀ ਮੈਨੂੰ ਵੀ ਬਹੁਤ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਹੈ, ਹੁਣ ਤੁਸੀਂ ਇਹ ਸਬਜ਼ੀ ਖਾ ਲਓ, ਰਾਤ ਨੂੰ ਮੈਂ ਤੁਹਾਡੇ ਲਈ ਕੁਝ ਹੋਰ ਸਬਜ਼ੀ ਬਣਾ ਦੇਵਾਂਗੀ। ਹਰਪ੍ਰੀਤ ਦੇ ਕਹਿੰਦੇ ਸਾਰ ਹੀ ਉਸ ਦਾ ਸਹੁਰਾ ਬਲਦੇਵ ਸਿੰਘ ਆਪਣੀ ਧੀ ਪ੍ਰੀਤ ਨੂੰ ਕਹਿੰਦਾ, ਦੇਖ ਧੀਏ, ਮੇਰੀ ਇਸ ਘਰ ਵਿੱਚ ਕਿੰਨੀ ਕੁ ਕਦਰ ਹੈ। ਪ੍ਰੀਤ ਨੂੰ ਵੀ ਬੜਾ ਗੁੱਸਾ ਆਇਆ ਭਾਬੀ ਦੇ ਜਵਾਬ ਤੋਂ। ਆਪਣੀ ਭਰਜਾਈ ਨੂੰ ਕਹਿਣ ਲੱਗੀ, ਭਾਬੀ ਘਰ ਵਿੱਚ ਕਿੰਨੇ ਕੁ ਜੀਅ ਆ, ਤੁਸੀਂ ਮੇਰੇ ਪਿਓ ਦਾ ਖਿਆਲ ਨਹੀਂ ਰੱਖ ਸਕਦੇ? ਮੇਰੇ ਪਿਓ ਨੇ ਇਸ ਘਰ ਲਈ ਦਿਨ ਰਾਤ ਮਿਹਨਤ ਕੀਤੀ ਹੈ, ਹੁਣ ਉਹਨਾਂ ਨੇ ਸਾਰੀ ਪੈਨਸ਼ਨ ਵੀ ਤੁਹਾਡੇ ਤਲੀ 'ਤੇ ਹੀ ਰੱਖ ਦਿੱਤੀ ਹੈ, ਜਦੋਂ ਆਉਂਦੀ ਹੈ ਤੁਹਾਨੂੰ ਹੀ ਪੈਨਸ਼ਨ ਫੜਾਉਂਦੇ ਹਨ, ਅਤੇ ਫਿਰ ਵੀ ਤੁਸੀਂ ਮੇਰੇ ਬਾਪ ਨਾਲ ਬੁਰਾ ਵਿਵਹਾਰ ਕਰਦੇ ਆ। ਗੁੱਸੇ ਵਿੱਚ ਆਈ ਪ੍ਰੀਤ ਆਪਣੀ ਭਾਬੀ ਨੂੰ ਕਹਿਣ ਲੱਗੀ, ਜੇਕਰ ਤੁਹਾਡੇ ਤੋਂ ਮੇਰੇ ਪਿਓ ਦੀ ਦੇਖਭਾਲ ਨਹੀਂ ਹੁੰਦੀ, ਮੇਰੇ ਪਿਓ ਪ੍ਰਤੀ ਤੁਹਾਡਾ ਰਵੱਈਆ ਠੀਕ ਨਹੀਂ, ਤਾਂ ਮੈਂ ਆਪਣੇ ਪਿਓ ਨੂੰ ਆਪਣੇ ਨਾਲ ਲੈ ਜਾਵਾਂਗੀ।
ਹਰਪ੍ਰੀਤ ਵੀ ਆਪਣੇ ਸਹੁਰੇ ਦੀ ਇਸ ਆਦਤ ਤੋਂ ਬਹੁਤ ਦੁਖੀ ਸੀ। ਉਹ ਹਮੇਸ਼ਾ ਹੀ ਜਦੋਂ ਖਾਣਾ ਖਾਣ ਲੱਗਦੀ ਤਾਂ ਉਸ ਨੂੰ ਕੋਈ ਨਾ ਕੋਈ ਸਵਾਲ ਜ਼ਰੂਰ ਪਾ ਦਿੰਦਾ ਸੀ ਕਿ ਆਹ ਸਬਜ਼ੀ ਨਹੀਂ ਖਾਵਾਂਗਾ, ਮੈਨੂੰ ਕੱਪੜੇ ਚਾਹੀਦੇ ਆ ਜਾਂ ਮੈਨੂੰ ਫਲਾਨੇ ਕਾਗਜ਼ ਪੱਤਰ ਚਾਹੀਦੇ ਆ। ਉਹ ਹਮੇਸ਼ਾ ਹੀ ਇਵੇਂ ਕਰਦੀ। ਸਬਜ਼ੀ ਤਾਂ ਉਹਨਾਂ ਨੂੰ ਹਰਪ੍ਰੀਤ ਪੁੱਛ ਕੇ ਬਣਾਉਂਦੀ ਸੀ। ਜਦੋਂ ਰੋਟੀ ਖਾਣ ਤਾਂ ਕਹਿ ਦਿੰਦੇ ਸੀ, ਮੈਨੂੰ ਸਬਜ਼ੀ ਪਸੰਦ ਨਹੀਂ, ਹੋਰ ਦੂਸਰੀ ਸਬਜ਼ੀ ਬਣਾ ਕੇ ਦੇ, ਇਹ ਸਬਜ਼ੀ ਖਾਣ ਦਾ ਹੁਣ ਮੇਰਾ ਮੂਡ ਨਹੀਂ। ਬਲਦੇਵ ਸਿੰਘ ਦੀ ਇਹ ਨੋਕਾ ਟੋਕੀ ਦੀ ਆਦਤ ਹੁਣ ਉਸ ਦੀ ਨਿੱਤ ਦੀ ਹੀ ਬਣ ਗਈ ਸੀ। ਧੰਨ ਹੀ ਹਰਪ੍ਰੀਤ ਸੀ ਜਿਹੜੀ ਆਪਣੇ ਸਹੁਰੇ ਦੀ ਇੰਨੀ ਜ਼ਿਆਦਾ ਨੋਕਾ ਟੋਕੀ ਤੇ ਨਖਰੇ ਬਰਦਾਸ਼ਤ ਕਰਦੀ ਸੀ। ਅੱਜ ਹਰਪ੍ਰੀਤ ਨੂੰ ਆਪਣੀ ਨਨਾਣ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਜਦੋਂ ਪ੍ਰੀਤ ਨੇ ਹਰਪ੍ਰੀਤ ਨੂੰ ਕਿਹਾ ਕਿ ਜੇਕਰ ਮੇਰੇ ਪਿਓ ਦੀ ਸਾਂਭ ਸੰਭਾਲ ਨਹੀਂ ਕਰ ਸਕਦੀ, ਮੈਂ ਉਹਨਾਂ ਨੂੰ ਆਪਣੇ ਨਾਲ ਆਪਣੇ ਸਹੁਰੇ ਘਰ ਲੈ ਜਾਵਾਂਗੀ, ਤਾਂ ਹਰਪ੍ਰੀਤ ਨੇ ਵੀ ਹਾਂ ਕਰ ਦਿੱਤੀ। ਉਸਨੇ ਆਪਣੀ ਨਨਾਣ ਪ੍ਰੀਤ ਨੂੰ ਕਹਿ ਦਿੱਤਾ, ਦੀਦੀ, ਜੋ ਡੈਡੀ ਦੀ ਪੈਨਸ਼ਨ ਆਉਂਦੀ ਹੈ ਉਹ ਵੀ ਤੁਸੀਂ ਰੱਖ ਲੈਣਾ, ਮੈਨੂੰ ਬਿਲਕੁਲ ਨਹੀਂ ਚਾਹੀਦੀ, ਮੈਨੂੰ ਬਿਲਕੁਲ ਵੀ ਮਤਲਬ ਨਹੀਂ ਡੈਡੀ ਦੀ ਪੈਨਸ਼ਨ ਤਾਈਂ। ਹਰਪ੍ਰੀਤ ਨੂੰ ਇੱਕ ਪਾਸੇ ਤਾਂ ਦੁੱਖ ਹੋ ਰਿਹਾ ਸੀ ਕਿ ਉਸ ਦੇ ਸਹੁਰੇ ਦੇ ਕਲੇਸ਼ ਦੀ ਵਜ੍ਹਾ ਕਾਰਨ ਪ੍ਰੀਤ ਬਿਨਾਂ ਕੁਝ ਖਾਧੇ ਹੀ ਉੱਠ ਪਈ ਸੀ। ਤਾਂ ਫਿਰ ਹਰਪ੍ਰੀਤ ਕਹਿਣ ਲੱਗੀ, ਦੀਦੀ, ਡੈਡੀ ਹਾਲੇ ਆਪਣਾ ਬੈਗ ਪੈਕ ਕਰਦੇ ਨੇ, ਓਨੀ ਦੇਰ ਤੁਸੀਂ ਕੁਝ ਨਾ ਕੁਝ ਖਾ ਲਵੋ। ਪ੍ਰੀਤ ਨੂੰ ਬੜੀ ਭੁੱਖ ਲੱਗੀ ਸੀ, ਇਸ ਕਰਕੇ ਉਹ ਆਪਣੀ ਭਰਜਾਈ ਦੀ ਗੱਲ ਮੰਨ ਕੇ ਛੇਤੀ-ਛੇਤੀ ਖਾਣਾ ਖਾਣ ਲੱਗੀ। ਖਾਣਾ ਬਹੁਤ ਸਵਾਦ ਬਣਿਆ ਸੀ, ਉੱਤੋਂ ਪ੍ਰੀਤ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ। ਉਸਨੇ ਰੱਜ ਕੇ ਪੇਟ ਭਰ ਕੇ ਖਾਣਾ ਖਾਧਾ ਤੇ ਦਿਲ ਵਿੱਚ ਕਿਧਰੇ ਨਾ ਕਿਧਰੇ ਅੱਜ ਉਹ ਆਪਣੀ ਭਰਜਾਈ ਦੀ ਇਸ ਚੰਗਿਆਈ ਬਾਰੇ ਵੀ ਸੋਚ ਰਹੀ ਸੀ, ਪਰ ਕੁਝ ਨਾ ਬੋਲੀ। ਹਰਪ੍ਰੀਤ ਆਪਣੇ ਸਹੁਰੇ ਨੂੰ ਘਰ ਵਿੱਚ ਰੱਖ ਕੇ ਉਸ ਦਾ ਇੱਜ਼ਤ ਮਾਣ ਕਦਰ ਕਰਨਾ ਚਾਹੁੰਦੀ ਸੀ। ਉਸ ਨੂੰ ਆਪਣੇ ਪਿਓ ਵਾਂਗ ਹੀ ਸਮਝਦੀ ਸੀ, ਪਰ ਉਸ ਨੇ ਆਪਣੀ ਨਨਾਣ ਨੂੰ ਵੀ ਸਬਕ ਸਿਖਾਉਣਾ ਸੀ। ਹਰਪ੍ਰੀਤ ਦਾ ਸਹੁਰਾ ਹੁਣ ਆਪਣੇ ਕੱਪੜਿਆਂ ਵਾਲਾ ਬੈਗ ਭਰ ਕੇ ਉਸ ਦੀ ਨਨਾਣ ਨਾਲ ਉਸ ਦੇ ਨਾਲ ਤੁਰ ਪਿਆ। ਹਰਪ੍ਰੀਤ ਹੌਲੀ ਜਿਹੀ ਆਪਣੀ ਨਨਾਣ ਨੂੰ ਕਹਿੰਦੀ, ਦੀਦੀ, ਡੈਡੀ ਨੇ ਸਵੇਰ ਦਾ ਕੁਝ ਨਹੀਂ ਖਾਧਾ, ਜਿੰਨੀ ਦੇਰ ਤੱਕ ਤੁਸੀਂ ਡੈਡੀ ਨੂੰ ਨਾ ਕੁਝ ਖਵਾਓਗੇ ਇਹ ਬਿਮਾਰ ਹੋ ਜਾਣਗੇ। ਉਹਨਾਂ ਨੂੰ ਘਰੋਂ ਨਿਕਲਦੇ ਹੀ ਬਾਜ਼ਾਰ ਤੋਂ ਕੋਈ ਫਰੂਟ, ਜੂਸ ਜਾਂ ਫਿਰ ਨਾਰੀਅਲ ਪਾਣੀ ਪਿਲਾ ਦੇਣਾ। ਹਰਪ੍ਰੀਤ ਆਪਣੇ ਪਿਓ ਨੂੰ ਆਪਣੇ ਨਾਲ ਲੈ ਕੇ ਤੁਰ ਪਈ। ਜਦੋਂ ਉਹ ਬਾਜ਼ਾਰ ਗਈ ਤਾਂ ਉਸਨੇ ਆਪਣੇ ਪਿਓ ਨੂੰ ਕਿਹਾ, ਡੈਡੀ, ਤੁਸੀਂ ਨਾਰੀਅਲ ਪਾਣੀ ਪੀ ਲਵੋ, ਨਹੀਂ ਤੁਹਾਡੀ ਸਿਹਤ ਖਰਾਬ ਹੋ ਜਾਵੇਗੀ। ਤਾਂ ਉਸ ਦਾ ਪਿਓ ਕਹਿੰਦਾ, ਪ੍ਰੀਤ, ਦੇਖ, ਧੀ ਤੇ ਨੂੰਹ ਵਿੱਚ ਇੰਨਾ ਫਰਕ ਹੁੰਦਾ ਹੈ। ਮੇਰੀ ਨੂੰਹ ਨੂੰ ਇਸ ਗੱਲ ਦਾ ਪੂਰਾ ਖਿਆਲ ਨਹੀਂ ਕਿ ਮੈਂ ਸਵੇਰ ਦਾ ਕੁਝ ਨਹੀਂ ਖਾਧਾ, ਮੇਰੀ ਸਿਹਤ ਖਰਾਬ ਹੋ ਜਾਵੇਗੀ। ਅਸਲ ਵਿੱਚ ਜ਼ਿਆਦਾ ਦੇਰ ਖਾਲੀ ਪੇਟ ਰਹਿਣ ਨਾਲ ਬਲਦੇਵ ਸਿੰਘ ਨੂੰ ਗੈਸ ਤੇਜ਼ਾਬ ਦੀ ਸਮੱਸਿਆ ਬਹੁਤ ਜ਼ਿਆਦਾ ਹੋ ਜਾਂਦੀ ਸੀ। ਤਾਂ ਹੁਣ ਦਿਲ ਹੀ ਦਿਲ ਪ੍ਰੀਤ ਸੋਚ ਰਹੀ ਸੀ ਕਿ ਭਾਬੀ ਨੇ ਹੀ ਡੈਡੀ ਦੀ ਸਿਹਤ ਦਾ ਕਿੰਨਾ ਖਿਆਲ ਹੈ। ਜੇਕਰ ਉਹ ਮੈਨੂੰ ਘਰੋਂ ਇਹ ਕਹਿ ਕੇ ਨਾ ਭੇਜਦੇ ਕਿ ਇਹਨਾਂ ਨੂੰ ਨਾਰੀਅਲ ਪਾਣੀ ਪਿਆਉਣਾ ਹੈ, ਤਾਂ ਮੈਂ ਨਹੀਂ ਪਿਆਉਣਾ ਸੀ। ਬਲਦੇਵ ਸਿੰਘ ਆਪਣੀ ਧੀ ਦੇ ਨਾਲ ਉਸਦੇ ਸਹੁਰੇ ਘਰ ਪਹੁੰਚ ਗਿਆ ਤੇ ਘਰੋਂ ਗੁੱਸੇ ਵਿੱਚ ਖਾਣਾ ਵੀ ਨਹੀਂ ਖਾਧਾ ਸੀ। ਆਉਂਦੇ ਹੀ ਫਟਾਫਟ ਉਸਨੇ ਆਪਣੀ ਧੀ ਨੂੰ ਖਾਣਾ ਬਣਾਉਣ ਲਈ ਕਿਹਾ। ਪ੍ਰੀਤ ਫਟਾਫਟ ਖਾਣਾ ਬਣਾਉਣ ਲੱਗੀ ਤੇ ਆਪਣੇ ਪਿਓ ਅੱਗੇ ਰੱਖਿਆ। ਉਹਦਾ ਪਿਓ ਕਹਿਣ ਲੱਗਾ, ਪੁੱਤ, ਜੋ ਤੂੰ ਆਲੂ ਬੈਂਗਣੀ ਦੀ ਸਬਜ਼ੀ ਬਣਾਈ ਹੈ, ਇਹ ਤਾਂ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਤੂੰ ਮੇਰੇ ਲਈ ਦਾਲ ਬਣਾ ਦੇ। ਪ੍ਰੀਤ ਆਪਣੇ ਪਿਓ ਲਈ ਮੂੰਗੀ ਮਸਰਾਂ ਦੀ ਦਾਲ ਬਣਾ ਕੇ ਲਿਆਈ ਤੇ ਸੋਚ ਰਹੀ ਸੀ ਕਿ ਜੇਕਰ ਹੁਣ ਉੱਥੇ ਖਾਣਾ ਖਾ ਕੇ ਨਾ ਆਉਂਦੀ ਤਾਂ ਮੈਂ ਦੂਸਰੀ ਵਾਰ ਡੈਡੀ ਲਈ ਦਾਲ ਬਣਾ ਕੇ ਫਿਰ ਰੋਟੀ ਖਾਂਦੀ ਤਾਂ ਮੇਰੀ ਭੁੱਖ ਨਾਲ ਜਾਨ ਹੀ ਨਿਕਲ ਜਾਣੀ ਸੀ। ਤੇ ਦੂਸਰੇ ਦਿਨ ਬਲਦੇਵ ਸਿੰਘ ਆਪਣੀ ਧੀ ਨੂੰ ਕਹਿਣ ਲੱਗਾ, ਅੱਜ ਤੂੰ ਕਰੇਲੇ ਬਣਾ ਲੈ। ਪ੍ਰੀਤ ਨੇ ਆਪਣੇ ਪਿਓ ਲਈ ਕਰੇਲੇ ਬਣਾ ਲਏ। ਡਾਈਨਿੰਗ ਟੇਬਲ 'ਤੇ ਬ੍ਰੇਕਫਾਸਟ ਲਈ ਘਰ ਦੇ ਸਾਰੇ ਜੀਅ, ਪ੍ਰੀਤ ਦਾ ਸੱਸ ਸਹੁਰਾ, ਉਸ ਦਾ ਪਤੀ ਤੇ ਪ੍ਰੀਤ ਦਾ ਪਿਓ ਸਾਰੇ ਬੈਠ ਗਏ। ਪ੍ਰੀਤ ਦਾ ਪਿਓ ਰੋਟੀ ਖਾਣ ਲੱਗਾ ਤੇ ਆਪਣੀ ਧੀ ਨੂੰ ਕਹਿੰਦਾ, ਪੁੱਤ, ਕਰੇਲੇ ਤਾਂ ਬਣਾ ਲਏ ਨੇ ਤੇ ਦਾਲ ਕਿਉਂ ਨਹੀਂ ਬਣਾਈ? ਪ੍ਰੀਤ ਕਹਿਣ ਲੱਗੀ, ਡੈਡੀ ਜੀ, ਤੁਸੀਂ ਤਾਂ ਕਰੇਲਿਆਂ ਦੀ ਡਿਮਾਂਡ ਕੀਤੀ ਸੀ। ਪ੍ਰੀਤ ਦਾ ਪਿਓ ਬਲਦੇਵ ਸਿੰਘ ਕਹਿਣ ਲੱਗਾ, ਮੈਂ ਸੋਚਿਆ ਦਾਲ ਤਾਂ ਤੂੰ ਆਪੇ ਹੀ ਬਣਾ ਲਵੇਂਗੀ। ਹੁਣ ਤੇ ਸੱਸ ਸਹੁਰੇ ਤੇ ਪਤੀ ਨੂੰ ਰੋਟੀ ਦੇ ਕੇ ਉਹ ਆਪ ਰੋਟੀ ਖਾਣ ਲੱਗੀ। ਪ੍ਰੀਤ ਦਾ ਪਿਓ ਕਹਿੰਦਾ, ਇਕੱਲੇ ਕਰੇਲੇ ਮੈਂ ਨਹੀਂ ਖਾਣੇ, ਮੇਰੇ ਲਈ ਥੋੜ੍ਹੀ ਜਿਹੀ ਦਾਲ ਬਣਾ। ਪ੍ਰੀਤ ਨੇ ਆਪਣੀ ਰੋਟੀ ਵਿੱਚੇ ਛੱਡੀ ਤੇ ਫਿਰ ਆਪਣੇ ਪਿਓ ਲਈ ਦਾਲ ਬਣਾਈ। ਦੂਸਰੇ ਪਾਸੇ ਉਸ ਦੇ ਦਿਲ ਵਿੱਚ ਇਹ ਵੀ ਗੱਲ ਚੱਲ ਰਹੀ ਸੀ ਕਿ ਮੇਰਾ ਸੱਸ ਸਹੁਰਾ ਤੇ ਉਸ ਦਾ ਪਤੀ ਮੈਨੂੰ ਕੀ ਕਹਿਣਗੇ ਕਿ ਤੇਰਾ ਪਿਓ ਕਿੰਨੇ ਨਖਰੇ ਕਰਦਾ ਹੈ। ਨਾਲੇ ਮੇਰਾ ਸੱਸ ਸਹੁਰਾ ਜਿਵੇਂ ਦਾ ਵੀ ਕੁਝ ਰੁੱਖਾ ਮਿੱਸਾ ਮੈਂ ਬਣਾ ਕੇ ਦੇ ਦਿੰਦੀ ਹਾਂ, ਖਾ ਲੈਂਦੇ ਹਨ, ਬਿਲਕੁਲ ਵੀ ਰੋਕਾ ਟੋਕੀ ਜਾਂ ਸਵਾਦ ਨਹੀਂ ਭਾਲਦੇ। ਕਦੇ ਕਦਾਈਂ ਮੇਰੇ ਘਰ ਵਾਲਾ ਮੈਨੂੰ ਕਹਿ ਦਿੰਦਾ ਕਿ ਸਬਜ਼ੀ ਨਹੀਂ ਪਸੰਦ, ਮੈਂ ਨਹੀਂ ਖਾਵਾਂਗੀ, ਤਾਂ ਮੈਂ ਕਹਿ ਦਿੰਦੀ ਹਾਂ ਜ਼ਿਆਦਾ ਨਖਰੇ ਨਾ ਕਰੋ, ਇਹੀ ਖਾ ਲਓ, ਮੈਂ ਕੱਲ੍ਹ ਨੂੰ ਹੋਰ ਬਣਾ ਦੇਵਾਂਗੀ। ਤੇ ਜਿਵੇਂ ਕਿਵੇਂ ਮੈਂ ਉਹਨਾਂ ਨੂੰ ਕਹਿ ਕੇ ਚੁੱਪ ਕਰਵਾ ਦਿੰਦੀ ਹਾਂ, ਉਹਨਾਂ ਨੂੰ ਬੜੀ ਹੈਂਕੜ ਨਾਲ ਜਵਾਬ ਦੇ ਦਿੰਦੀ ਹਾਂ। ਪਰ ਹੁਣ ਉਸ ਦਾ ਪਿਓ ਉਸ ਦੇ ਸਹੁਰੇ ਪਰਿਵਾਰ ਵਿੱਚ ਉਸ ਦੀ ਇੱਜ਼ਤ ਨੂੰ ਕਾਫੀ ਠੇਸ ਪਹੁੰਚਾ ਰਿਹਾ ਸੀ। ਉਸ ਦਾ ਪਿਓ ਉਸ ਦੇ ਹਰ ਕੰਮ ਵਿੱਚ ਨੋਕਾ ਟੋਕੀ, ਨਾਪਸੰਦ, ਕੀ ਕਰਨਾ, ਕੀ ਕਹਿੰਦਾ, ਮੇਰੇ ਕੱਪੜੇ ਨਹੀਂ ਸਹੀ ਧੋਤੇ, ਸਹੀ ਤਰੀਕੇ ਨਾਲ ਪ੍ਰੈਸ ਨਹੀਂ ਕੀਤੇ, ਕਰੀਜ਼ਾਂ ਨਹੀਂ ਬੱਝੀਆਂ, ਇਹ ਖਾਣਾ ਸਵਾਦ ਨਹੀਂ ਬਣਾਇਆ। ਉਸ ਦਾ ਪਿਓ ਹਰ ਰੋਜ਼ ਆਪਣੀ ਧੀ ਨੂੰ ਉਹ ਸਬਜ਼ੀ ਦੀ ਡਿਮਾਂਡ ਕਰਦਾ ਸੀ ਜੋ ਉਹਨਾਂ ਦੇ ਘਰ ਵਿੱਚ ਨਹੀਂ ਹੁੰਦੀ ਸੀ। ਪ੍ਰੀਤ ਹੁਣ ਆਪਣੇ ਪਿਓ ਦੀ ਨੋਕਾ ਟੋਕੀ ਤੇ ਜਦੋਂ ਉਹ ਰੋਟੀ ਖਾਣ ਬੈਠਦੀ, ਉਸ ਦੇ ਸਵਾਲਾਂ ਦੇ ਵਿਹਾਰ ਤੋਂ ਬੜੀ ਤੰਗ ਆ ਚੁੱਕੀ ਸੀ। ਇੱਕ ਦਿਨ ਦੁਪਹਿਰ ਟਾਈਮ ਪ੍ਰੀਤ ਨੇ ਆਪਣੇ ਪਿਓ ਨੂੰ ਪੁੱਛ ਕੇ ਸਬਜ਼ੀ ਬਣਾਈ। ਰੋਟੀ ਫੜਾ ਕੇ ਖੁਦ ਖਾਣ ਬੈਠੀ ਤਾਂ ਉਸਦਾ ਪਿਓ ਕਹਿੰਦਾ, ਸ਼ਾਹੀ ਪਨੀਰ ਦੀ ਸਬਜ਼ੀ ਬੇਸ਼ੱਕ ਮੇਰੀ ਪਸੰਦ ਦੀ ਸਬਜ਼ੀ ਹੈ, ਪਰ ਹੁਣ ਇਸ ਟਾਈਮ ਮੇਰਾ ਦਿਲ ਨਹੀਂ ਕਰ ਰਿਹਾ, ਤੂੰ ਮੇਰੇ ਲਈ ਭਿੰਡੀਆਂ ਦੀ ਸਬਜ਼ੀ ਬਣਾ ਦੇ। ਪ੍ਰੀਤ ਨੂੰ ਬੜੀ ਭੁੱਖ ਲੱਗੀ ਸੀ, ਘਰ ਵਿੱਚ ਭਿੰਡੀਆਂ ਵੀ ਨਹੀਂ ਸੀ। ਪ੍ਰੀਤ ਨੇ ਆਪਣੇ ਪਿਓ ਨੂੰ ਕਿਹਾ, ਡੈਡੀ, ਘਰ ਵਿੱਚ ਭਿੰਡੀਆਂ ਨਹੀਂ, ਤੁਸੀਂ ਹੁਣ ਇਹ ਸਬਜ਼ੀ ਖਾ ਲਓ, ਰਾਤ ਨੂੰ ਮੈਂ ਤੁਹਾਨੂੰ ਭਿੰਡੀਆਂ ਦੀ ਸਬਜ਼ੀ ਬਣਾ ਦੇਵਾਂਗੀ। ਪ੍ਰੀਤ ਦਾ ਪਿਓ ਕਹਿਣ ਲੱਗਾ, ਤੇਰੀ ਭਾਬੀ ਤਾਂ ਘਰ ਵਿੱਚ ਚਾਰ-ਚਾਰ ਸਬਜ਼ੀਆਂ ਲਿਆ ਕੇ ਰੱਖਦੀ ਹੈ, ਮੈਂ ਜਿਸ ਦੀ ਵੀ ਫਰਮਾਇਸ਼ ਕਰਦਾ ਹਾਂ ਮੈਨੂੰ ਬਣਾ ਕੇ ਦਿੰਦੀ ਹੈ। ਤੁਹਾਡੇ ਘਰ ਵਿੱਚ ਇੱਕ ਵੀ ਸਬਜ਼ੀ ਨਹੀਂ, ਦੂਸਰੀ ਕਿੱਥੋਂ ਲਿਆਵੋਗੇ? ਹੁਣ ਪ੍ਰੀਤ ਨੂੰ ਆਪਣੇ ਪਿਓ 'ਤੇ ਬਹੁਤ ਗੁੱਸਾ ਆਇਆ। ਉਹ ਆਪਣੇ ਪਿਓ ਨੂੰ ਕਹਿਣ ਲੱਗੀ, ਡੈਡੀ, ਮੈਂ ਨਹੀਂ ਤੇਰੇ ਨਖਰੇ ਤੇ ਨੋਕਾ ਟੋਕੀ ਹੋਰ ਬਰਦਾਸ਼ਤ ਕਰ ਸਕਦੀ, ਇਹ ਭਾਬੀ ਹੀ ਹੈ ਜੋ ਤੁਹਾਨੂੰ ਬਰਦਾਸ਼ਤ ਕਰ ਰਹੀ ਹੈ, ਆਪਣੇ ਘਰ ਹੀ ਚਲਿਆ ਜਾ। ਬਲਦੇਵ ਸਿੰਘ ਨੇ ਬਿਨਾਂ ਰੋਟੀ ਖਾਧੇ ਫਟਾਫਟ ਆਪਣਾ ਸਮਾਨ ਪੈਕ ਕੀਤਾ। ਆਪਣੀ ਧੀ ਨੂੰ ਕਹਿਣ ਲੱਗਾ, ਤੂੰ ਮੈਨੂੰ ਮੇਰੇ ਘਰ ਛੱਡ ਆ। ਪ੍ਰੀਤ ਪਹਿਲਾਂ ਹੀ ਚਾਹੁੰਦੀ ਸੀ, ਕਿਉਂਕਿ ਉਸ ਦੇ ਪਿਓ ਨੂੰ ਆਏ ਨੂੰ ਘਰ ਵਿੱਚ ਹਫ਼ਤਾ ਹੋ ਗਿਆ ਸੀ, ਨਾਲੇ ਪਿਓ ਵੀ ਹੁਣ ਆਪਣੇ ਘਰ ਜਾਣਾ ਚਾਹੁੰਦਾ ਸੀ, ਉਹਦਾ ਵੀ ਇਹ ਚਾਅ ਪੂਰਾ ਹੋ ਚੁੱਕਾ ਸੀ। ਸਹੁਰੇ ਪਰਿਵਾਰ ਦੇ ਜੀਅ ਸਾਹਮਣੇ ਉਸ ਦੇ ਪਿਓ ਦੀਆਂ ਡਿਮਾਂਡਾਂ, ਨਖਰੇ ਉਸ ਦੇ ਸਹੁਰੇ ਘਰ ਵਿੱਚ ਉਸ ਦਾ ਸਿਰ ਨੀਵਾਂ ਕਰ ਰਹੇ ਸੀ। ਪੇਕੇ ਘਰ ਛੱਡ ਕੇ ਆਉਣ ਲਈ ਉਹ ਵੀ ਰਾਜ਼ੀ ਹੋ ਗਈ ਤੇ ਉਹ ਬੱਸ ਫੜ ਕੇ ਆਪਣੇ ਪਿਓ ਨੂੰ ਘਰ ਛੱਡਣ ਆਈ ਤੇ ਆਪਣੀ ਭਰਜਾਈ ਹਰਪ੍ਰੀਤ ਨੂੰ ਘੁੱਟ ਕੇ ਗਲ ਨਾਲ ਲਾ ਕੇ ਕਹਿਣ ਲੱਗੀ, ਭਾਬੀ, ਮੈਂ ਗਲਤ ਸੀ, ਤੁਸੀਂ ਸਹੀ ਹੋ, ਡੈਡੀ ਨੂੰ ਹੈਂਡਲ ਮੈਂ ਨਹੀਂ ਕਰ ਸਕਦੀ, ਤੁਸੀਂ ਹੀ ਨਿੱਕੀਆਂ ਵੱਡੀਆਂ ਇਸ ਦੀਆਂ ਫਰਮਾਇਸ਼ਾਂ ਬਰਦਾਸ਼ਤ ਕਰ ਰਹੇ ਹੋ, ਮੈਂ ਨਹੀਂ ਕਰ ਸਕਦੀ। ਤੁਸੀਂ ਇਸ ਘਰ ਦੀ ਨੂੰਹ ਹੋ, ਧੰਨ ਹੋ ਭਾਬੀ, ਧੰਨ ਹੈ ਤੁਹਾਡੀ ਸਹਿਣ ਸ਼ਕਤੀ। ਤੁਸੀਂ ਬੱਚਿਆਂ ਨੂੰ, ਵੀਰੇ ਨੂੰ ਤੇ ਘਰ ਦੇ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਡੈਡੀ ਦੀ ਨੋਕਾ ਟੋਕੀ ਤੇ ਨਖਰੇ ਵੀ ਬਰਦਾਸ਼ਤ ਕਰਦੇ ਹੋ। ਭਾਬੀ, ਅੱਜ ਮੈਨੂੰ ਇਹ ਅਹਿਸਾਸ ਹੋ ਗਿਆ ਕਿ ਜ਼ਰੂਰੀ ਨਹੀਂ ਹਰ ਵਾਰ ਘਰ ਦੀਆਂ ਨੂੰਹਾਂ ਹੀ ਗਲਤ ਹੋਣ, ਮਾਂ ਪਿਓ ਵੀ ਗਲਤ ਹੋ ਸਕਦੇ ਹਨ। ਪਰ ਅਗਲੇ ਘਰ ਦੀਆਂ ਧੀਆਂ ਸਮਾਜ ਦੀ ਇੱਜ਼ਤ, ਸ਼ਰਮ ਤੇ ਵੱਡਿਆਂ ਦੀ ਇੱਜ਼ਤ ਦੀ ਖਾਤਰ ਕੁਝ ਨਹੀਂ ਬੋਲਦੀਆਂ, ਬਸ ਚੁੱਪ ਕਰ ਜਾਂਦੀਆਂ ਹਨ, ਜਿਵੇਂ ਤੁਸੀਂ ਮੇਰੇ ਡੈਡੀ ਨੂੰ ਬਰਦਾਸ਼ਤ ਕਰਦੇ ਆਏ ਹੋ। ਬਲਦੇਵ ਸਿੰਘ ਨੇ ਆਪਣੀ ਨੂੰਹ ਨੂੰ ਕਿਹਾ ਕਿ ਹਰਪ੍ਰੀਤ ਬੇਟਾ, ਜਲਦੀ ਜਲਦੀ ਖੀਰ ਬਣਾ ਲਿਆ, ਮੈਨੂੰ ਖੀਰ ਖਾਧੇ ਨੂੰ ਬਹੁਤ ਦਿਨ ਹੋ ਗਏ, ਛੋਲੇ ਪਨੀਰ ਦੀ ਵੀ ਸਬਜ਼ੀ ਬਣਾ ਲਿਆ। ਤੇ ਡੈਡੀ ਦੀਆਂ ਆਦਤਾਂ ਅਤੇ ਸੁਭਾਅ ਬਿਲਕੁਲ ਵੀ ਨਹੀਂ ਬਦਲਿਆ ਸੀ। ਆਉਂਦੇ ਸਾਰ ਹੀ ਉਹਨਾਂ ਨੇ ਡਿਮਾਂਡਾਂ ਅਤੇ ਨੋਕਾ ਟੋਕੀ ਕਰਨੀ ਸ਼ੁਰੂ ਕਰ ਦਿੱਤੀ। ਪਰ ਅੱਜ ਮੈਂ ਆਪਣੀ ਭਾਬੀ ਨੂੰ ਕਿਹਾ, ਭਾਬੀ, ਚਾਹੇ ਤੁਸੀਂ ਡੈਡੀ ਨੂੰ ਭੁੱਖਾ ਰੱਖੋ ਚਾਹੇ ਰਜਾਓ, ਤੁਹਾਡੀ ਗੱਲ 'ਚ ਮੈਂ ਕਦੇ ਦਖਲ ਅੰਦਾਜ਼ੀ ਨਹੀਂ ਦੇਵਾਂਗੀ। ਮੇਰੀ ਇਹ ਗੱਲ ਸੁਣ ਕੇ ਭਾਬੀ ਅਤੇ ਡੈਡੀ ਉੱਚੀ ਉੱਚੀ ਹੱਸਣ ਲੱਗ ਪਏ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।